ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਸਿਮਰਨਦੀਪ ਸਿੰਘ ਬਰਾੜ ਆ। ਮੈਂ ਪਲੱਸ ਟੂ ਨਾਨ ਮੈਡੀਕਲ ਨਾਲ ਕਲੀਅਰ ਕੀਤੀ ਆ, ਉਹ ਵੀ ਵਧੀਆ ਚੰਗੇ ਸਕੋਰ ਨਾਲ ਹੈ। ਸੋ ਪਰ ਸਾਡੇ ਘੱਟੋ ਘੱਟ ਵੇਖ ਲਓ ਤੀਹ ਨਗ ਰੱਖੇ ਆ ਬੱਕਰੀਆਂ ਦੇ। ਮੈਂ ਚੰਗੀ ਪੜ੍ਹਾਈ ਕੀਤੀ ਆ, ਪਰ ਮੈਂ ਬੱਕਰੀਆਂ ਸਾਂਭਣ ਵਿੱਚ ਕਦੇ ਕੋਈ ਸ਼ਰਮ ਨਹੀਂ ਮੰਨੀ ਕਿ ਮੈਂ ਨਾਨ ਮੈਡੀਕਲ ਕਰ ਲਿਆ ਕਿ ਮੇਰੇ ਨਾਲ ਦੇ ਕੀ ਆਖਣਗੇ। ਨਾਨ ਮੈਡੀਕਲ ਮੇਰੇ ਨਾਲ ਚਲੋ ਵਧੀਆ ਚੰਗੇ ਘਰਾਂ ਦੇ ਪੜ੍ਹਦੇ ਸੀਗੇ, ਪਰ ਕੀ ਮੈਨੂੰ ਛੇੜਨਗੇ, ਪਰ ਮੈਂ ਕਦੇ ਕੋਈ ਸ਼ਰਮ ਨਹੀਂ ਮੰਨੀ ਗੀ, ਕਿਉਂਕਿ ਬੱਕਰੀਆਂ ਸਾਡੇ ਖੂਨ 'ਚ ਆ, ਸਾਡਾ ਜੱਦੀ ਪੁਸ਼ਤੀ ਕੰਮ ਆ, ਮੇਰੇ ਦਾਦੇ ਪੜਦਾਦਿਆਂ ਵੇਲੇ ਤੋਂ ਰੱਖੀਆਂ। ਸੋ ਤੁਹਾਡੇ ਲਈ ਅੱਜ ਅਸੀਂ ਇੱਕ ਪੂਰੀ ਘੈਂਟ ਸ਼ਾਨਦਾਰ ਵੀਡੀਓ ਲੈ ਕੇ ਆ ਰਹੇ ਹਾਂਗੇ। ਆਪਣੇ ਚੈਨਲ ਹੈਗਾ ਮੇਰੇ ਪਿੰਡ ਮੇਰੇ ਖੇਤ, ਆਪਣਾ ਫੇਸਬੁੱਕ ਤੇ ਵੀ ਪੇਜ ਆ। ਸੋ ਬਾਹਲਾ ਟਾਈਮ ਸਮਾਂ ਨਾ ਬਰਬਾਦ ਕਰਦੇ ਹੋਏ ਅਸੀਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ, ਸਬਸਕ੍ਰਾਈਬ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਲਾਈਕ।
ਲਓ ਵੀ ਦੋਸਤੋ, ਅੱਜ ਆਪਾਂ ਬੱਕਰੀਆਂ ਨੂੰ ਲੈ ਕੇ ਆਏ ਆਂ ਬਾਹਰ। ਥੋੜੀ ਜਿਹੀ ਕਰਦੀਆਂ ਸੀ ਅੱਚ ਵੀ ਇਹ, ਚੱਲ ਫੇਰ ਵੀ ਟਿਕ ਗਈਆਂ। ਹੁਣ ਲਸਣ ਦੇ ਪੱਤੇ ਖਾਈ ਜਾਂਦੀਆਂ, ਬੱਚੇ ਵੀ ਸਾਰੇ ਨਾਲ ਹੀ ਲਿਆਂਦੇ ਆਪਾਂ। ਉਧਰ ਛੋਲਿਆਂ 'ਚ ਵੀ ਵੜਦੀਆਂ ਸੀਗੀਆਂ। ਆ ਬੱਚੇ ਫਿਰਦੇ ਆ ਨਿੱਕੇ ਨਿੱਕੇ ਨਾਲ, ਲਸਣ ਚੱਬੀ ਜਾਂਦੇ ਆ। ਚੱਲ ਕੋਈ ਨਹੀਂ, ਲਸਣ ਚੱਬਦੇ ਤਾਂ ਰੇਸ਼ਾ ਜ਼ੁਕਾਮ ਵੀ ਠੀਕ ਹੋਊਗਾ ਇਹਨਾਂ ਦਾ। ਬੱਚੇ ਸਾਰੇ ਨਾਲ ਲੈ ਕੇ ਆਏ ਆ ਅੱਜ। ਪਹਿਲਾਂ ਤਾਂ ਕਣੀਆਂ ਪਈਆਂ ਸੀ ਸੁਬਾਹ, ਫਿਰ ਮੈਂ ਕਿਹਾ ਚੱਲ ਅੱਜ ਛੁੱਟੀ ਸੀ ਘਰੇ ਐਤਵਾਰ ਦਾ ਕਰਕੇ ਤੇ ਛੱਡ ਲਈਏ ਇਹਨਾਂ ਨੂੰ ਬਾਹਰ, ਤਾਂ ਕਰਕੇ ਬਾਹਰ ਛੱਡ ਲਿਆਏ ਆ। ਵੈਸੇ ਹੁਣ ਜਿਹੜੀਆਂ ਘਰੇ ਰੱਖੀਆਂ ਹੋਈਆਂ ਬੱਕਰੀਆਂ ਜਾਂ ਬੱਚੇ ਨਿੱਕੇ ਆ, ਉਹਨਾਂ ਨੂੰ ਹਰੇ ਤੋਂ ਤਾਂ ਪਰਹੇਜ਼ ਹੀ ਰੱਖਣਾ ਚਾਹੀਦਾ ਬਾਈ, ਕਿਉਂਕਿ ਹਰੇ 'ਚ ਤੇਲਾ ਹੈਗਾ, ਤੇਲਾ ਤੇਲੇ ਦੇ ਨਾਲ ਲੱਗਦੀ ਹੈ ਮੋਕ ਇਹਨਾਂ ਨੂੰ। ਮੋਕ ਦੀ ਸਮੱਸਿਆ ਆ ਜਾਂਦੀ ਬੱਚਿਆਂ ਨੂੰ, ਸਾਰਿਆਂ ਨੂੰ ਹੀ ਆ ਜਾਂਦੀ, ਸਾਡੇ ਵੀ ਆਈ ਇੱਥੇ, ਪਰ ਉਹ ਦਵਾਈ ਬੂਟੀ ਕਰਨੀ ਪੈਂਦੀ ਹੈ ਉਹ ਜੀ। ਤੇ ਆਪਦਾ ਤੇਲ ਤੂਲ ਸਰ੍ਹੋਂ ਦਾ ਬੱਚਿਆਂ ਨੂੰ ਦੇਈ ਰੱਖਿਆ ਕਰੋ, ਦਹੀਂ ਦੇ ਦਿਆ ਕਰੋ ਜੇ ਮੋਕ ਲੱਗਦੀ ਹੈ, ਹਲਦੀ ਪਾ ਕੇ, ਸਰ੍ਹੋਂ ਦਾ ਤੇਲ ਪਾ ਕੇ। ਇਹ ਚੀਜ਼ਾਂ ਨਾਲ ਤੰਦਰੁਸਤ ਰਹਿੰਦੇ ਬੱਚੇ, ਨਾਲ ਸ਼ਾਈਨਿੰਗ ਬਣੀ ਰਹਿੰਦੀ ਹੈ। ਜੇ ਬੱਚੇ ਨੂੰ ਆਪਾਂ ਡੇਲੀ ਵੀ ਦੋ ਤਿੰਨ ਐਮ ਐਲ ਸਰ੍ਹੋਂ ਦਾ ਤੇਲ ਦਿੰਦੇ ਹਾਂ ਤੇ ਬੱਚੇ ਤੇ ਸ਼ਾਈਨਿੰਗ ਬਣੀ ਰਹਿੰਦੀ ਵਧੀਆ।
ਵੀ ਇੰਨਾ ਵੀ ਜਦੋਂ ਤੇਲ ਦੇਣਾ ਬੱਚੇ ਨੂੰ, ਦੁੱਧ ਪਿਆ ਕੇ ਪਾਣੀ ਨਾ ਪੀਵੇ ਬੱਚਾ। ਜੇ ਬੱਕਰੀ ਨੂੰ ਵੀ ਸਰ੍ਹੋਂ ਦਾ ਤੇਲ ਦੇਣਾ, ਪਾਣੀ ਪਿਆ ਕੇ ਬਾਅਦ 'ਚ ਤੇਲ ਦੇਣਾ, ਨਾ ਕਿ ਬਾਅਦ 'ਚ ਪਾਣੀ ਪਿਆਉਣਾ ਆਪਾਂ ਨੂੰ। ਪਾਣੀ ਨਹੀਂ ਪਿਆਉਣਾ ਬੱਕਰੀ ਨੂੰ ਉਦੋਂ ਬਾਅਦ। ਕੋਈ ਵੀ ਜਾਨਵਰ ਆ, ਮੱਝ, ਗਾਂ, ਜਦੋਂ ਆਪਾਂ ਤੇਲ ਦਿੰਦੇ ਹਾਂ ਉਹ ਤੋਂ ਬਾਅਦ ਪਾਣੀ ਨਹੀਂ ਪਿਆਇਆ ਜਾਂਦਾ ਗਾ। ਤੇਲ ਬਹੁਤ ਚੰਗੀ ਚੀਜ਼ ਆ, ਸਰ੍ਹੋਂ ਦਾ ਤੇਲ। ਬਾਕੀ ਇਹਨਾਂ ਨੂੰ ਆਪਾਂ ਅੱਜ ਹੀ ਲਿਆਂਦਾ ਬਾਹਰ ਕੱਢ ਕੇ, ਬਹੁਤ ਸਮੇਂ ਬਾਅਦ, ਘੱਟੋ ਘੱਟ ਛੇ ਮਹੀਨਿਆਂ ਬਾਅਦ। ਵੈਸੇ ਹੁਣ ਚੰਗੀਆਂ ਹੀ ਜਿਹੜੀਆਂ ਖੜ੍ਹ ਗਈਆਂ ਇਹ, ਨਾਲ ਹੀ ਬੱਚੇ ਕੱਢ ਲਿਆਂਦੇ ਆਪਾਂ, ਕੋਈ ਡੇਢ ਮਹੀਨੇ ਦਾ, ਕੋਈ ਚਾਰ ਮਹੀਨਿਆਂ ਦਾ, ਕੋਈ ਪੰਜ ਮਹੀਨਿਆਂ ਦਾ, ਪਹਿਲਣਾ, ਦੂਜਣਾ, ਚੌਥੇ ਸੂਏ ਬੱਕਰੀ ਆਪਣੇ ਕੋਲੇ। ਆਹ ਕਾਲੀ ਬੱਕਰੀ ਆ, ਇਹੀ ਆਪਣਾ ਮੁੱਢ ਆ। ਇੱਕ ਉਹ ਚਿੱਟੀ ਜਿਹੜੀ ਮਾਰਦੀ ਸੀ ਬੱਚੇ ਨੂੰ, ਇਹ ਮੁੱਢ ਆ। ਦੋ ਬੱਕਰੀਆਂ ਮੁੱਢ ਆ ਸਭ ਤੋਂ ਵਿੱਚ ਇਹਨਾਂ ਦੇ। ਨਾ ਮਾਰੋ ਏ। ਆ ਪੰਜ ਮਹੀਨਿਆਂ ਦੇ ਬੱਕਰੇ ਆਪਣੇ, ਇਹ ਪੰਜਾਂ ਦੇ ਹੋ ਗਏ ਸਹੀ। ਬਹੁਤ ਸੋਹਣੀ ਗਰੋਥ ਫੜੀ ਇਹਨਾਂ ਨੇ ਵੀ। ਚਲੋ ਉਧਰ, ਚਲੋ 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 ਚਲੋ, ਲੱਗ ਮੂਹਰੇ ਪਰੇ ਨੂੰ ਚੱਲ ਗਏ ਉਧਰ ਨੂੰ। ਚੱਲ ਬਈ ਚੱਲ ਕੇ। ਅੱਜ ਅਸੀਂ ਆਖਿਆ ਚੱਲ ਹੱਡ ਪੈਰ ਖੁੱਲ੍ਹ ਜਾਣਗੇ ਤੇ ਲੈ ਚੱਲ ਗਏ। ਵੈਸੇ ਖਾ ਕੇ ਨਹੀਂ ਰਾਜੀ, ਘਰੇ ਰੱਜ ਕੇ ਆਏ ਆ ਦਾਣੇ ਪਾਣੀ ਨਾਲ। ਨੀਰਾ ਵੀ ਖਾਧਾ ਮੂੰਗਫਲੀ ਦਾ, ਦਾਣਾ ਵੀ ਖਾਧਾ। ਦਾਣੇ ਦੇ ਵਿੱਚ ਆਪਾਂ ਇਹਨਾਂ ਨੂੰ ਮੱਕੀ, ਚੌਕਰ, ਛੋਲਿਆਂ ਦਾ ਛੋਲਿਆਂ ਦਾ ਛਿਲਕਾ, ਮਿਨਰਲ ਮਿਕਸਚਰ ਅਤੇ ਨਮਕ, ਮਿੱਠਾ ਸੋਡਾ, ਇਹ ਚੀਜ਼ਾਂ ਐਡ ਕਰਕੇ ਦਿੰਦੇ ਹੁੰਦੇ ਹਾਂ। ਨਮਕ ਦਾ ਤਾਂ ਕਾਲੇ ਨੂਣ ਦਾ ਡਲਾ ਹੀ ਰੱਖਿਆ ਹੋਇਆ, ਉਹ ਚੱਟੀ ਜਾਂਦੀਆਂ, ਉਹਦੇ 'ਚ ਪਾ ਦਿੰਦੀਆਂ ਟੋਏ। ਉਹ ਜਦੋਂ ਮੁੱਕਦਾ ਉਦੋਂ ਹੋਰ ਲਿਆ ਕੇ ਰੱਖ ਦਿੰਦੇ ਹਾਂ। ਇਕੱਠਾ ਹੀ ਵੀਹ ਕਿੱਲੋ ਵੱਡਾ ਡਲਾ ਹੀ ਚੱਕ ਲਿਆਉਂਦੇ ਹਾਂ, ਮਟਕੇ ਵਾਲਾ ਨੂਣ ਹੁੰਦਾ ਜਿਹੜਾ ਕਾਲਾ। ਇੱਥੇ ਹੁਣ ਚੱਲ ਮੈਂ ਕਿਹਾ ਹੱਡ ਪੈਰ ਖੁੱਲ੍ਹ ਜਾਣਗੇ। ਇੱਕ ਸਾਡਾ ਬੰਦਾ ਫਰੀ ਸੀਗਾ ਪੜ੍ਹਾਈ ਤੋਂ, ਇਹ ਵੀ ਨਾਲ ਆ ਗਿਆ। ਆਹ ਦੇਖੋ, ਇਹਦੇ ਵੀ ਛੋਲੂਆ ਟੰਗਿਆ ਕੱਛ 'ਚ, ਉਹ ਲੈ ਗਈ ਖੋਹ ਕੇ ਉਦੋਂ। ਇੱਧਰ ਲਾਈ ਸੀ ਸਾਡੀ ਬੇਰੀ, ਇਹਨੂੰ ਤਾਂ ਐਪਲ ਬੇਰ ਲਾਤੇ ਇਹਨਾਂ ਨੇ। ਨਾ ਹੀ ਹੁਣ ਇਹਨਾਂ ਨੂੰ ਹਟਾ ਸਕਦੇ ਆ, ਮਾਰ ਨਹੀਂ ਸਕਦੇ, ਫਿਰ ਇਹ ਭੱਜਦੀਆਂ ਮੂਹਰੇ। ਇਹ ਬੇਰ ਲਾਤੇ ਇਹਨੂੰ ਤਾਂ ਇਹਨੇ। ਆਹ ਵੇਖੋ, ਸਾਰੇ ਹੀ ਹੁਣ ਉਹ ਬੇਰੀ ਤੇ ਚੁੰਬੜ ਗਿਆ ਕਿ ਮੈਂ ਤਾਂ ਕਹਿੰਦਾ ਸਿਮਰਨ ਮੋੜ ਲੈ ਇਹਨਾਂ ਨੂੰ, ਜਾਣਗੀਆਂ, ਤੂੰ ਉਧਰਲੇ ਪਾਸਿਓਂ ਹੋ ਕੇ ਮੋੜ ਇਹਨਾਂ ਨੂੰ, ਉਹ ਪਰਲੇ ਪਾਸੇ ਦੀ ਹੋ ਜਾ, ਨਹੀਂ ਬਾਹਰ ਨਿਕਲ ਜੂਗੀ ਬੱਕਰੀ, ਜਾਊਗੀ ਉਹ ਵੇਖੋ।
ਜਾਂਦੇ ਨਹੀਂ ਉੱਧਰ ਨੂੰ। ਕਿਹੜੇ ਪਾਸੇ?
ਬਈ ਇਹ ਹੁੰਦੀਆਂ ਤਾਂ ਆਪ ਮਤੀਆਂ ਹੀ ਆ। ਚਲੋ ਇਹ ਉਧਰ ਹੁਣ ਜਾ ਵੜੋ ਮਾੜਾ ਜਿਹਾ ਕੰਜਰੋਂ, ਉਧਰ ਐ ਹੁਣ ਕਰਦੇ ਸਾਡੇ ਨਾਲ ਧੱਕਾ। ਚਲੋ ਚਲੋ।
ਬਈ ਹੋਰ ਬੱਕਰੀ ਪਾਲਕ ਭਰਾ ਹੈਗਾ, ਉਹਨਾਂ ਕੋਲੇ ਤਾਂ ਪਈ ਆ ਪਰੇ ਤੋਂ ਪਰੇ ਨਸਲ, ਤੇ ਆਪਣੇ ਕੋਲੇ ਆ ਆ ਟਾਈਮ ਪਾਸ ਵਾਲੀ ਰੰਗਬਾਜ਼ ਹੈਗੀ ਆ, ਚੰਗੀ ਹੈਗੀ, ਵੈਸੇ ਮਾੜੀ ਵੀ ਨਹੀਂ ਕਹਿ ਸਕਦੇ ਗੇ, ਪਰ ਮਾਲਕ ਉਹਨਾਂ ਭਰਾਵਾਂ ਨੂੰ ਬਖਸ਼ੇ ਤਰੱਕੀਆਂ ਜਿਨ੍ਹਾਂ ਕੋਲ ਇਹ ਨਸਲ ਸਾਂਭੀ ਵੀ ਆ ਚੰਗੀ ਬੀਟਲ ਪੰਜਾਬ ਦੀ ਨਸਲ। ਜਿਵੇਂ ਆਹ ਆਹ ਪੂਰੀ ਫੁੱਲ ਕੁਆਲਿਟੀ ਦੇ ਵਿੱਚ ਆ, ਆਹ ਪੂਰੀ ਫੁੱਲ ਕੁਆਲਿਟੀ ਹੈ ਬੱਕਰਾ ਜਿਹੜਾ ਚਾਰ ਮਹੀਨਿਆਂ ਦਾ ਹੋ ਗਿਆ ਇਹ। ਆਹ ਭੈਣ ਭਰਾ ਹੀ ਆ ਦੋਵੇਂ, ਬਹੁਤ ਵਧੀਆ। ਆਹ ਵੀ ਬੱਕਰਾ ਆ, ਪਹਿਲਣ ਪੱਠ ਸੂਈ ਵੀ ਆ, ਉਹ ਪਹਿਲਣ ਸੂਈ ਆ, ਉਹਨੇ ਤਿੰਨ ਦਿੱਤੇ ਸੀਗੇ, ਉਹਦੀਆਂ ਦੋ ਪੱਠਾਂ ਤੇ ਇੱਕ ਬੱਕਰਾ ਸੀਗਾ, ਬੱਕਰਾ ਆਪਾਂ ਸੇਲ ਕਰਤਾ ਉਹਦਾ। ਉਹ ਹੁਣ ਇਹ ਖੜੀਆਂ ਝਾਕਦੀਆਂ, ਉਬਲਾ ਚੁਬਲੀ ਲੱਗੀ ਵੀ ਆ ਵੀ ਘਰੇ ਹੀ ਲੈ ਚੱਲੋ ਸਾਨੂੰ, ਵੀ ਘਰੇ ਤੁਹਾਨੂੰ ਫੇਰ ਅਸੀਂ ਉੱਥੇ ਵਾੜਾਂਗੇ, ਕੈਦ ਰਹਿਣਾ ਕਿਹੜਾ ਜ਼ਰੂਰੀ ਆ ਤੁਹਾਨੂੰ ਵੀ ਆਪਦਾ ਇੱਥੇ ਹੁਣ ਖੁੱਲੀਆਂ ਫਿਰਦੀਆਂ ਭੱਜੀਆਂ ਫਿਰੋ। ਹਟ ਓਏ ਇੱਧਰ ਮੁੜ, ਮੋੜੀ ਕਰ ਇਹਨਾਂ ਨੂੰ, ਮੋੜ ਮੂਹਰੇ ਹੋ ਕੇ ਉਧਰ ਨੂੰ ਲਸਣ ਚੋਂ ਕੱਢਦੇ ਬਾਹਰ, ਐ ਖਿੱਲਰ ਜਾਂਦੇ ਆ ਇਹ, ਔਖਾ ਤਾਂ ਹੈਗਾ ਸਾਂਭਣਾ ਇਹਨਾਂ ਨੂੰ ਜਿਹੜੇ ਨਵੇਂ ਛੱਡ ਕੇ ਲਿਆਉਣੇ। ਲਓ ਦੱਸੋ।
ਦੋਸਤੋ, ਆਪਾਂ ਇਕੱਲੀਆਂ ਬੱਕਰੀਆਂ ਹੀ ਬਾਹਰ ਲਿਆਂਦੀਆਂ ਸੀ, ਜਿਹੜੇ ਆਪਣੇ ਬਰੀਡਰ ਆ ਉਹ ਆਪਾਂ ਘਰੇ ਹੀ ਰੱਖੇ ਹੋਏ ਆ, ਕਿਉਂਕਿ ਬਰੀਡਰ ਪਾਸੇ ਰਹਿੰਦੇ ਆ, ਜੇ ਇਹਨਾਂ ਦੇ ਵਿੱਚ ਛੱਡਦੇ ਸੀ ਤਾਂ ਉਹ ਖਰਾਬ ਕਰਨਾ ਸੀ ਇਹਨਾਂ ਨੂੰ। ਇਸ ਲਈ ਆਪਾਂ ਬਰੀਡਰ ਬਰਬਰੀਆਂ ਬੱਕਰੀਆਂ, ਬਰਬਰੀ ਬਰੀਡਰ ਅਤੇ ਬੀਟਲ ਬਰੀਡਰ ਉਹ ਘਰੇ ਹੀ ਰੱਖੇ ਹੋਏ ਆ। ਇਕੱਲੀਆਂ ਬੱਕਰੀਆਂ ਬੱਕਰੀਆਂ ਹੀ ਬਾਹਰ ਲੈ ਕੇ ਆਏ ਸੀਗੇ ਆਪਾਂ।
ਜਿਹੜੀ ਇਹਨਾਂ ਦੀ ਉਹ ਬਹੁਤ ਖਰਾਬ ਕਰਦੀ ਆ। ਆਹ ਬੱਕਰੀ ਜਿਹੜੀ ਲਿੱਸੀ ਹੋਈ ਵੀ ਆ, ਇਹਨੇ ਦੋ ਬੱਚੇ ਦਿੱਤੇ ਆ ਬੱਕਰੇ। ਇਹ ਬੱਕਰੀਆਂ ਇਹਨੂੰ ਮਾਰਦੀਆਂ, ਮਾਰਨ ਕਰਕੇ ਇਹ ਵਿਚਾਰੀ ਥੋੜ੍ਹਾ ਖਾਂਦੀ ਘੱਟ ਆ, ਤਾਂ ਕਰਕੇ ਇਹਨੂੰ ਬਾਹਰ ਕੱਢ ਕੇ ਵੀ ਵੈਸੇ ਤਾਂ ਪਾਉਣੇ ਆ, ਪਰ ਕਿੱਥੇ ਗੱਲ ਬਣਦੀ, ਜਿਹੜਾ ਰਲ ਕੇ ਸਾਰੀਆਂ ਨੇ ਇਕੱਠੀਆਂ ਨੇ ਖਾਣਾ, ਉਵੇਂ ਗੱਲ ਨਹੀਂ ਬਣਦੀ ਗੀ। ਦੁੱਧ ਠੀਕ ਹੈ ਤੇ ਥੱਲੇ ਫਿਰ ਬੱਚਿਆਂ ਦੀ ਚੂੰਡ ਬਣ ਜਾਂਦੀ ਹੈ, ਸਿਹਤ ਨੂੰ ਘੱਟ ਲੱਗਦਾ, ਤੇ ਬੱਚੇ ਵੀ ਇਹਨੇ ਪਾਲਣੇ ਆ ਆਪਦੇ ਬੱਕਰੇ ਦੋ। ਆਹ ਠੀਕ ਆ, ਇਹ ਪਹਿਲਣ ਸੂਈ ਹੈ, ਇਹਨੇ ਇੱਕ ਹੀ ਦਿੱਤਾ, ਇਹ ਸਹੀ ਹੈ, ਇਹ ਨਹੀਂ ਲਿੱਸੀ ਹੋਈ, ਬਾਕੀ ਕੋਈ ਨਹੀਂ ਉਨੀ ਲਿੱਸੀ ਹੋਈ। ਬਾਕੀ ਜੇ ਤੁਸੀਂ ਸਾਂਭਦੇ ਆ ਬਾਈ ਬੱਕਰੀਆਂ ਨੂੰ ਤਾਂ ਮਿਨਰਲ ਮਿਕਸਚਰ ਲਾਜ਼ਮੀ ਪਾਇਆ ਕਰੋ। ਮਿਨਰਲ ਮਿਕਸਚਰ ਜਾਨ ਆ ਇਹਨਾਂ ਦੀ, ਬੱਕਰੀ ਟੁੱਟਦੀ ਨਹੀਂ ਗੀ ਡੀਵਾਰਮਿੰਗ ਟਾਈਮ 'ਤੇ ਕਰਕੇ, ਅਤੇ ਮਿਨਰਲ ਮਿਕਸਚਰ ਜ਼ਰੂਰ ਪਾਇਆ ਕਰੋ। ਤਿੰਨ ਮਹੀਨਿਆਂ ਤੋਂ ਢਾਈਆਂ ਤੋਂ ਕੀੜਿਆਂ ਵਾਲੀ, ਪੇਟ ਦੇ ਕੀੜਿਆਂ ਵਾਲੀ ਦਵਾਈ ਜ਼ਰੂਰ ਦਿਆ ਕਰੋ। ਪਿੱਸੂ ਚਿੱਚੜ ਚੈੱਕ ਕਰਿਆ ਕਰੋ ਇਹਨਾਂ ਦੇ ਖੁਰਾਂ ਦੇ ਵਿੱਚ, ਪਿੱਸੂ ਚਿੱਚੜ ਹੁੰਦੇ ਜਿਹੜੇ ਉਹ ਚੈੱਕ ਕਰੋ। ਸੰਨਾਂ ਦੇ ਵਿੱਚ ਜਿਹੜੇ ਥਣਾਂ ਦੇ ਲੇਵੇ ਦੇ ਅਤੇ ਲੱਤਾਂ ਦਾ ਸੰਨ ਆ, ਉੱਥੇ ਚਿੱਚੜ ਲੱਗ ਜਾਂਦੇ ਆ, ਇਹਦੇ ਪਿੰਡੇ 'ਚ ਸਿੱਕਰੀ ਬਣ ਜਾਂਦੀ ਆ, ਉਹ ਚੀਜ਼ ਚੈੱਕ ਕਰੋ ਟਾਈਮ ਸਿਰ। ਇਹਨਾਂ ਨੂੰ ਜਿਹੜੀਆਂ ਘਰੇ ਖੜੀਆਂ ਨਵਾਉਣਾ ਬਣਦਾ ਹੁੰਦਾ, ਗਰਮੀ ਦੇ ਵਿੱਚ ਧੁੱਪ ਲੱਗੀ ਹੁੰਦੀ ਉਦੋਂ ਨਵਾ ਦਿਆ ਕਰੋ ਅਤੇ ਧੁੱਪੇ ਠੱਲ ਦਿਆ ਕਰੋ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ। ਗੁੜ ਦੇ ਦਿਆ ਕਰੋ, ਹਿੰਗ ਦੇ ਦਿਆ ਕਰੋ, ਹਿੰਗ ਦਾ ਕੋਈ ਨੁਕਸਾਨ ਨਹੀਂ, ਚੰਗੀ ਸ਼ੁੱਧ ਹਿੰਗ ਲਿਆ ਕੇ ਪੰਸਾਰੀ ਤੋਂ ਜਾਂ ਕਿਸੇ ਵਧੀਆ ਜਿਹੜੇ ਇਮਾਨਦਾਰ ਦੁਕਾਨਦਾਰ ਹੈਗਾ ਉਹ ਤੋਂ, ਇਮਾਨਦਾਰ ਦੁਕਾਨਦਾਰ ਤੋਂ ਹਿੰਗ ਲਿਆ ਕੇ ਦਿਓ, ਗੁੜ ਦੇ ਵਿੱਚ ਮਿਕਸ ਕਰਕੇ ਦੇ ਦਿਓ, ਇਹਨਾਂ ਦਾ ਹਾਜ਼ਮਾ ਦਰੁਸਤ ਰਹਿੰਦਾ ਵਧੀਆ। ਹਾਜ਼ਮਾ ਸਹੀ ਰਹੂ ਤਾਂ ਖਾਧਾ ਪੀਤਾ ਵੀ ਲੱਗੂਗਾ। ਕੱਲਾ ਸੁੱਕਾ ਨੀਰਾ ਪਾਉਣੇ ਆ ਜੇ ਆਪਾਂ, ਜਿਵੇਂ ਗੁਆਰੇ ਦਾ ਨੀਰਾ ਪਾਤਾ, ਮੂੰਗਫਲੀ ਦਾ ਪਾਤਾ, ਉਹ ਓਨੀ ਗੱਲ ਨਹੀਂ ਬਣਾਉਂਦਾ। ਜੇ ਨਾਲ ਆਪਾਂ ਇਹਨਾਂ ਨੂੰ ਦਾਣਾ ਜ਼ਰੂਰੀ ਹੈ, ਕੋਈ ਵੀ ਫੀਡ ਪਾਉਣੇ ਨਾ, ਕੋਈ ਵੀ ਪਾਈ ਜਾਂਦੇ ਤੁਸੀਂ ਆਪਦੀ, ਚੰਗਾ ਹੋਵੇ ਦਾਣਾ ਵਿੱਚ ਉਹਦੇ, ਉਹ ਜ਼ਰੂਰੀ ਹੈ। ਮਿਨਰਲ ਮਿਕਸਚਰ ਮਿਕਸ ਹੋਵੇ ਵਿੱਚ ਉਹਦੇ, ਮਿਨਰਲ ਮਿਕਸਚਰ ਦੇ ਨਾਲ ਹੀ ਬੱਕਰੀਆਂ ਤੰਦਰੁਸਤ ਰਹਿੰਦੀਆਂ, ਸਹੀ ਟਾਈਮ 'ਤੇ ਹੀਟ 'ਚ ਆਉਂਦੀਆਂ, ਸਹੀ ਦੁੱਧ ਦਿੰਦੀਆਂ, ਬੱਚੇ ਸੋਹਣੇ ਪਾਲਦੀਆਂ। ਇੱਕ ਨਮਕ ਨਾ ਮੁੱਕਣ ਦਿਓ। ਕਈ ਭਰਾਵਾਂ ਦੇ ਆਪਾਂ ਵੇਖੇ ਜਾ ਕੇ ਨੂਣ ਨਹੀਂ ਹੁੰਦਾ ਡਲਾ ਵਿੱਚ, ਅਤੇ ਨੂਣ ਬਿਨਾਂ ਇਹ ਬਚਦੀਆਂ ਨਹੀਂ। ਨੂਣ ਬਿਨਾਂ ਥੋੜ੍ਹੀ ਜਿਹੀ ਹਾਜ਼ਮਾ ਨਹੀਂ ਸਹੀ ਹੁੰਦਾ ਗਾ, ਕਿਉਂਕਿ ਘਰੇ ਖੜ੍ਹੀਆਂ ਨੇ ਸੁੱਕਾ ਖਾਣਾ ਜਦੋਂ, ਅਤੇ ਉਹ ਹਾਜ਼ਮਾ ਸਹੀ ਕਰਦਾ। ਇੱਕ ਆਉਂਦਾ ਹਿਮਾਲਿਆ ਪਤੀਸਾ, ਜਦੋਂ ਕਈ ਵਾਰੀ ਬੱਕਰੀ ਬਿਮਾਰ ਹੋ ਕੇ ਹਟੀ ਆ, ਭੁੱਖ ਘੱਟ ਜਾਂਦੀ ਆ, ਉਦੋਂ ਹਿਮਾਲਿਆ ਪਤੀਸਾ ਲਿਆ ਕੇ ਉਹ ਇਹਨਾਂ ਨੂੰ ਦਿਆ ਕਰੋ। ਉਹ ਪੰਜ ਸੱਤ ਦਿਨ ਦਸ ਤੋਂ ਵੀਹ ਗ੍ਰਾਮ ਡੇਲੀ ਉਹ ਖਾਂਦੀਆਂ ਵੀ ਚਾਹ ਕੇ ਆ, ਕਰਾਰਾ ਹੁੰਦਾ, ਚੂਰ ਨਹੀਂ ਹੁੰਦਾ, ਉਹ ਵੀ ਜੜੀਆਂ ਬੂਟੀਆਂ ਤੋਂ ਆਯੁਰਵੇਦ ਦੇ ਵਿੱਚ ਉਹ ਦਿਆ ਕਰੋ। ਹਿਮਾਲਿਆ ਬਤੀਸਾ ਆਉਂਦਾ ਹਿਮਾਲਿਆ ਦਾ, ਬਹੁਤ ਵਧੀਆ ਚੀਜ਼ ਹੁੰਦੀ ਆ ਉਹ। ਉਹਦੇ ਨਾਲ ਇਹਨਾਂ ਦੀ ਡਾਈਜੈਸ਼ਨ ਸਹੀ ਹੋ ਜਾਂਦੀ ਹੈ, ਬੱਕਰੀਆਂ ਸਹੀ ਖਾਣ ਲੱਗ ਪੈਂਦੀਆਂ। ਬਸ ਇਹਨਾਂ ਦੇ ਸਰੀਰ ਨੂੰ ਖਾਧਾ ਪੀਤਾ ਲੱਗਣਾ ਚਾਹੀਦਾ। ਬਹੁਤ ਵੇਖੀਆਂ ਬੱਕਰੀਆਂ ਜਿਹੜੀਆਂ ਇਕੱਲੇ ਹੱਡ ਹੀ ਰਹਿ ਜਾਂਦੇ, ਲੂਈ ਵੀ ਉੱਤੋਂ ਝੜ ਜਾਂਦੀ ਹੈ। ਬੰਦੇ ਪੱਠੇ ਪਾਈ ਜਾਂਦੇ ਹਰੇ ਇਕੱਲੇ, ਹਰਾ ਇਕੱਲਾ ਕੁਛ ਨਹੀਂ ਕਰਦਾ ਗਾ। ਜਾਂ ਤਾਂ ਬਾਹਰ ਛੱਡੀਆਂ ਹੋਣ, ਬਾਹਰ ਵੰਨ ਸਵੰਨਾ ਖਾਣਾ ਇਹਨਾਂ ਨੇ, ਸੌ ਪ੍ਰੋਟੀਨ ਖਾਂਦੀਆਂ ਜੜੀਆਂ ਬੂਟੀਆਂ, ਕਿਤੇ ਅੱਕ ਖਾ ਲਿਆ, ਕਿੱਕਰ ਖਾ ਲਈ, ਟਾਹਲੀ ਖਾ ਲਈ, ਬਹੁਤ ਕੁਛ ਖਾਣਾ ਇਹਨਾਂ ਨੇ। ਲਾ ਗਾਜਰ ਬੂਟੀ ਜਿਹੜੀ ਆਪਾਂ ਕਹਿੰਦੇ ਹਾਂ ਖੁਰਕ ਪਾ ਦਿੰਦੀ ਹੈ, ਸਾਹ ਹੁੰਦਾ, ਉਹ ਵੀ ਖਾ ਲੈਂਦੀਆਂ ਇਹ। ਉਹ ਚੀਜ਼ਾਂ ਹੁੰਦੀਆਂ ਪ੍ਰੋਟੀਨ ਵਾਲੀਆਂ। ਘਰੇ ਖੜੀਆਂ ਨੂੰ ਜੇ ਇਕੱਲਾ ਹਰਾ ਪਾਈ ਚੱਲਾਂਗੇ, ਕੋਈ ਗੱਲ ਨਹੀਂ ਬਣਦੀ ਗੀ। ਬਸ ਉਹ ਤਾਂ ਇੱਕ ਐਵੇਂ ਅਣਸਰਦੇ ਵਾਲੀ ਗੱਲ ਹੁੰਦੀ ਹੈ। ਅਤੇ ਲਾਜ਼ਮੀ ਪਾਇਆ ਕਰੋ ਬਈ ਆਹ ਚੀਜ਼ਾਂ, ਮਿਨਰਲ ਮਿਕਸਚਰ, ਕੋਈ ਛੋਲੇ, ਛਿਲਕਾ ਛੁਲਕਾ, ਚੋਕਰ ਚੂਕਰ, ਉਹਦੇ ਨਾਲ ਹੀ ਬੱਕਰੀਆਂ ਕਾਮਯਾਬ ਆ। ਜੇ ਫਾਰਮ ਕਰਿਆ ਤਾਂ ਘਰੇ ਆਪਾਂ ਬਰੀਡਰ ਸੋਹਣਾ ਰੱਖੋ, ਚੰਗਾ ਕੱਦ ਭਾਵੇਂ ਘੱਟ ਹੀ ਹੋਵੇ ਪਰ ਸ਼ਾਨਦਾਰ ਹੋਵੇ, ਪਿੱਛੇ ਦਾ ਸੋਹਣਾ ਹੋਵੇ, ਲੰਮੀ ਪੂਛ ਦਾ, ਲੰਮੇ ਕੰਨਾਂ ਦਾ, ਸਿੰਗ ਸੋਹਣਾ ਹੋਵੇ ਉਹਦਾ, ਚੀਜ਼ ਸਿੰਗੀ ਦੀ ਕੁਆਲਿਟੀ ਪੂਰੀ ਸੋਹਣੀ ਹੋਣੀ ਚਾਹੀਦੀ ਹੈ, ਕੰਨਾਂ ਦੀ ਕੁਆਲਿਟੀ ਹੋਣੀ ਚਾਹੀਦੀ ਆ, ਅੱਖ ਦੀ ਕੁਆਲਿਟੀ ਹੋਣੀ ਚਾਹੀਦੀ ਆ। ਅੱਖ ਲਾਲ ਅੱਖ ਨੂੰ ਆਪਾਂ ਨੂੰ ਨਹੀਂ ਖਰੀਦਦੇ ਆਪਾਂ ਤੋਂ, ਆਪਾਂ ਨਵੇਂ ਬੰਦੇ ਹੁੰਦੇ ਆ, ਮੱਥਾ ਮਰਾਉਂਦੇ ਆ, ਰੇਟ ਨਹੀਂ ਮਿਲਦਾ ਗਾ। ਜੇ ਚਿੱਟੀ ਅੱਖ ਪਾਲ ਲਾਂਗੇ ਆਪਣਾ ਘਸਦਾ ਵੀ ਕੀ ਆ ਚਿੱਟੀ ਅੱਖ ਦੇ ਵਿੱਚ, ਚਿੱਟੀ ਅੱਖ ਰੱਖਾਂਗੇ ਆਪਣਾ ਘਸਦਾ ਵੀ ਕੀ ਆ ਉਹਦੇ ਵਿੱਚ। ਜਦੋਂ ਪੈਸੇ ਹੀ ਲਾਉਣੇ ਆ ਫਿਰ ਚਿੱਟੀ ਅੱਖ ਦੀ ਰੱਖੋ, ਕੁਆਲਿਟੀ 'ਚ ਰੱਖ ਲਓ।
ਇੰਨੀਆਂ ਕੁ ਗੱਲਾਂ ਸੀ ਬਈ ਆਪਣੀਆਂ। ਗਲਤੀ ਫਲਤੀ ਕਰਿਓ ਮਾਫ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮੇਰੇ ਪਿੰਡ ਮੇਰੇ ਖੇਤ ਨੂੰ। ਫੇਸਬੁੱਕ ਤੇ ਵੀ ਆ ਮੇਰਾ ਪਿੰਡ ਮੇਰੇ ਖੇਤ ਪੇਜ ਆਪਣਾ, ਉਹਨੂੰ ਕਰ ਲਿਓ ਫੋਲੋ ਤੇ ਗਲਤੀਆਂ ਨੂੰ ਕਰ ਦਿਓ ਮਾਫ, ਵੱਧ ਘੱਟ ਬੋਲਿਆ ਗਿਆ ਹੋਵੇ। ਤੇ ਇੱਧਰ ਸਾਡਾ ਬੇਲੀ ਬੈਠਾ, ਹੁਣ ਇਹ ਟਿਕ ਕੇ ਬਹਿ ਗਿਆ। ਇਹ ਕਹਿੰਦਾ ਬੱਕਰੀਆਂ ਵੀ ਟਿਕ ਗਈਆਂ ਤੇ ਮੈਂ ਵੀ ਟਿਕ ਗਿਆ। ਕਹਿੰਦਾ ਟਿਕ ਗਿਆ ਤੂੰ ਵੀ, ਹੁਣ ਥੱਕ ਗਿਆ ਸੀ, ਬਹਿ ਗਿਆ।
ਹੋਰ ਤੇ ਭਜਾਈ ਫਿਰਦੀਆਂ ਰੇਤੇ ਦੀਆਂ।
ਹੂੰ ਵਾਏ ਵਾਹਣ ਚ ਭਜਾਈ ਫਿਰਦੀਆਂ ਸੀਗੀਆਂ, ਹੁਣ ਇਹ ਬੈਠ ਗਿਆ। ਪੜ੍ਹਾਈ ਪੂਰੀ ਕਰ ਲਈ ਤੂੰ ਆਪਦੀ? ਪੜ੍ਹਾਈ ਤਾਂ ਪੂਰੀ ਨਹੀਂ ਹੁੰਦੀ ਸਾਰੀ ਉਮਰ ਹਨਾ, ਵੈਸੇ ਤਾਂ ਬੰਦਾ ਸਾਰੀ ਉਮਰ ਹੀ ਪੜ੍ਹੀ ਜਾਂਦਾ।
ਮੈਂ ਤਾਂ ਪੂਰੀ ਕੀਤੀ, ਮੈਂ ਬੈਂਡ ਆਇਆ ਨਾ ਹੁਣ ਤੁਰੀ ਅਰਕੀ ਵੀ।
ਇੱਕ ਬਾਈ ਕਹਿੰਦਾ ਸੀ ਤੁਸੀਂ ਇੰਨੀ ਮਿਹਨਤ ਕਰਦੇ ਆ ਯਾਰ, ਤੁਸੀਂ ਬੈਂਡਾਂ ਤੋਂ ਕੀ ਲੈਣਾ, ਕਹਿੰਦਾ ਇੱਥੇ ਆਪਦਾ ਕੰਮ ਧੰਦਾ ਕਰੋ ਵਧੀਆ। ਹੈਂ
ਸੋਚਣੀ ਆ ਆਪੋ ਆਪਣੀ।
ਠੀਕ ਆ।
ਨਹੀਂ ਵੈਸੇ ਕਹਿੰਦੇ ਨਹੀਂ ਮਾੜਾ ਗਾ, ਵਧੀਆ ਕੰਮ ਹੈ ਇਹ ਵੀ।
ਹਾਂ
ਉਹ।
ਆ ਜਾ ਆ ਜਾ, ਆਪੇ ਆਉਣਗੇ ਮਗਰ। ਚੱਲ ਹੈ ਨੂੰ ਤੁਰ।